ਗ੍ਰੰਥਾਂ 'ਚ ਨਹੀਂ hari ਹੁੰਦਾ, ਚੇਤਨ ਨਹੀਂ ਹੁੰਦਾ ਗ੍ਰੰਥਾਂ 'ਚ। ਜਿੱਥੇ ਚੇਤਨ ਹੁੰਦਾ ਉੱਥੇ ਭੁੱਖ ਲੱਗਦੀ ਹੈ, ਜਿੱਥੇ ਚੇਤਨ ਹੁੰਦਾ ਗਰਮੀ ਲੱਗਦੀ ਹੈ, ਸਰਦੀ ਲੱਗਦੀ ਹੈ, ਪਸੀਨਾ ਆਉਂਦਾ। ਉਹ ਜਾੜਾ ਤੂੰ ਚੇਤਨ ਹੈ, ਤੇਰੇ ਨਾਲੋਂ ਚੰਗਾ ਕਿਵੇਂ ਹੋ ਗਿਆ ਪੱਥਰ, ਚਾਹੇ ਮੂਰਤੀ ਕਿਸੇ ਦੀ ਵੀ ਹੋਵੇ।
ਅਲੇਖ ਹਰੀ ਅਭੇਖ ਹਰੀ।
hari ਦਾ ਭੇਖ ਨਹੀਂ ਕੋਈ ਹੈ, ਭੇਖ ਨਹੀਂ ਕੋਈ ਹੈ। ਹੁਣ ਤਿੰਨ ਪਦੇ ਦਾ ਉਹਦੇ ਕਹਿ ਦਿੱਤਾ ਵੀ ਜਿੱਥੇ ਸਰਵਿਆਪੀ ਵਾਂਗੂ ਕਹਿ ਦਿੱਤਾ, ਪਰ ਸਵਾਲ ਇਹ ਹੈ ਵੀ ਫਿਰ ਸਾਡੇ ਪਕੜ 'ਚ ਕਿਉਂ ਨਹੀਂ ਹੁੰਦਾ, ਦੀਂਦਾ ਕਿਉਂ ਨਹੀਂ ਸਾਨੂੰ? ਹੈ ਹਰ ਜਗ੍ਹਾ, ਸਾਨੂੰ ਕਿਤੇ ਵੀ ਨਹੀਂ ਲੱਭਦਾ। ਲੋਕ ਲੱਭਦੇ ਕਿਉਂ ਫਿਰਦੇ ਨੇ? ਉਹ ਕਹਿੰਦੇ ਉਹ ਲਿਖਤ ਤੋਂ ਬਾਹਰ ਹੈ, ਲਿਖਤ ਤੋਂ ਪਰੇ ਹੈ। ਜਿੰਨੇ ਗ੍ਰੰਥ ਨੇ hari ਉਹ ਤੋਂ ਪਰੇ ਹੈ ਲਿਖਤਾਂ ਤੋਂ, ਜਾਂ ਹਰ ਲਿਖਤਾਂ ਤੋਂ ਪਰੇ ਹੈ। ਫਿਰ ਅਸੀਂ ਪੋਥੀਆਂ 'ਚ ਕੀ ਲੱਭਦੇ ਹਾਂ? ਸਵਾਲ ਇਹ ਪੈਦਾ ਹੁੰਦਾ ਹੈ ਵੀ ਪੋਥੀਆਂ 'ਚ ਜਾਂ ਗੁਰੂ ਗ੍ਰੰਥ ਸਾਹਿਬ 'ਚ ਕੀ ਲੱਭਦੇ ਹਾਂ? ਅਸੀਂ ਲੱਭਦੇ ਹਾਂ ਉਹਦਾ ਆਹੀ ਤਾਂ ਦੱਸਿਆ ਹੋਇਆ ਹੈ ਵੀ ਕਿੱਥੇ ਆ ਉਹ, ਉਹੀ ਦੱਸਿਆ, ਉਹਦਾ ਐਡਰੈਸ ਦੱਸਿਆ ਹੋਇਆ, ਜੋ ਉਹਦਾ ਐਡਰੈਸ ਲੱਭਦੇ ਹਾਂ। ਇਹ ਤਾਂ ਉਹਦੀ ਪ੍ਰਾਪਤੀ ਦਾ ਸਾਧਨ ਹੈ, ਉਹ ਨਹੀਂ ਹੈਗਾ ਵਿੱਚ। ਫੇਰ ਵੀ ਜੇ ਸਭ ਕੁਝ ਹੈ ਤਾਂ ਉਹਦੀ ਪ੍ਰਾਪਤੀ ਕਿਵੇਂ ਹੈ, ਉਹਦੇ ਨਾਲ ਮਿਲਾਪ ਕਿਵੇਂ ਹੈ hari ਨਾਲ? ਇਹ ਤਾਂ ਉਹ ਗਿਆਨ ਦੱਸਿਆ ਵੀ ਇਹ ਇੰਨਾ ਕੁਝ ਹੁੰਦੇ ਹੋਏ ਦੀ ਪ੍ਰਾਪਤੀ ਕਿਸ ਤਰੀਕੇ ਨਾਲ ਕਰੀਏ। ਫਿਰ ਤਾਂ ਹੀ ਗੱਲ ਦੱਸੀ ਹੋਈ ਹੈ, ਜੋ ਹੋਰ ਕੁਝ ਨਹੀਂ, hari ਨਹੀਂ ਹੁੰਦਾ ਇਹਦੇ ਵਿੱਚ। ਗ੍ਰੰਥਾਂ 'ਚ ਨਹੀਂ hari ਹੁੰਦਾ, ਚੇਤਨ ਨਹੀਂ ਹੁੰਦਾ ਗ੍ਰੰਥਾਂ 'ਚ। ਜਿੱਥੇ ਚੇਤਨ ਹੁੰਦਾ ਉੱਥੇ ਭੁੱਖ ਲੱਗਦੀ ਹੈ, ਜਿੱਥੇ ਚੇਤਨ ਹੁੰਦਾ ਗਰਮੀ ਲੱਗਦੀ ਹੈ, ਸਰਦੀ ਲੱਗਦੀ ਹੈ, ਪਸੀਨਾ ਆਉਂਦਾ। ਗ੍ਰੰਥਾਂ 'ਚ ਨਹੀਂ ਹੁੰਦਾ ਹੈਗਾ। ਜਿਹੜੇ ਇਹ ਮੰਨਦੇ ਨੇ ਗ੍ਰੰਥਾਂ 'ਚ ਏਸੀ ਲਾਉਂਦੇ ਨੇ ਮੂਰਖ ਨੇ, ਜਾਂ ਪੱਖੇ ਲਾਉਂਦੇ ਨੇ ਮੂਰਖ ਨੇ ਉਹ। ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਗੱਲ ਕੀ ਹੈ। ਉਹ ਗ੍ਰੰਥ ਪੜ੍ਹਦੇ ਨਹੀਂ, ਏਸੀ ਲਾਉਣ ਲੱਗੇ। ਬਸ ਇਹ ਮੰਨ ਲਈ ਪ੍ਰਗਟ ਗੁਰਾਂ ਕੀ ਦੇਹ। ਦੇਹ ਤਾਂ ਡੈੱਡ ਬੋਡੀ ਵੀ ਹੋ ਸਕਦੀ ਹੈ, ਗੁਰਾਂ ਕੀ ਦੇਹ ਤਾਂ ਡੈੱਡ ਬੋਡੀ ਵੀ ਹੋ ਸਕਦੀ ਹੈ। ਗੁਰੂ ਵੀ ਤਾਂ ਦੇਹ ਗਏ ਨੇ। ਇਹ ਅਗਿਆਨਤਾ ਦਾ ਇੱਕ ਹੱਦ ਐਕਸਟ੍ਰੀਮ ਹੈ ਅਗਿਆਨਤਾ ਦੀ। ਏਸੀ ਲਾਉਣਾ, ਪੱਖੇ ਲਾਉਣਾ, ਇਹ ਸਮਝ ਲਓ ਵੀ ਇਹ ਤੋਂ ਘੋਰ ਅਗਿਆਨਤਾ ਤੋਂ ਪਰੇ ਅਗਿਆਨਤਾ ਨਹੀਂ ਹੋ ਸਕਦੀ। ਉਹਨਾਂ ਨੂੰ ਸਮਝ ਆ ਹੀ ਨਹੀਂ ਸਕਦਾ ਕੀ ਉਹਨਾਂ ਨੂੰ ਸਮਝ। ਉਹ ਜੜ ਹੁੰਦੀ ਹੈ ਉਹਨਾਂ ਦੀ, ਪੱਥਰ ਹੁੰਦਾ। ਇੱਕ ਤਾਂ ਪੱਥਰ ਪੂਜਦਾ, ਇੱਕ ਆਪੇ ਪੱਥਰ ਹੈ।
ਪੱਥਰ ਪੂਜਣਾ ਕਮ ਸੇ ਕਮ ਨੂੰ ਇਹ ਤਾਂ ਪਤਾ ਵੀ ਇਹ ਪੱਥਰ ਹੈ। ਜਿਹੜਾ ਆਪੇ ਪੱਥਰ ਹੈ ਉਹਨੂੰ ਤਾਂ ਪੱਥਰ ਦੀ ਵੀ ਪਛਾਣ ਵੀ ਇਹ ਪੱਥਰ ਹੈ। ਉਹ ਤਾਂ ਪੱਥਰ ਨੂੰ ਆਪ ਤੋਂ ਵਧੀਆ ਸਮਝਦਾ। ਇੱਕ ਤਾਂ ਪੱਥਰ ਨੂੰ ਪੱਥਰ ਮੰਨ ਕੇ ਪੂਜਦਾ, ਇੱਕ ਪੱਥਰ ਨੂੰ ਆਪ ਨਾਲੋਂ ਚੰਗਾ ਮੰਨ ਕੇ ਪੂਜਦਾ। ਉਹ ਜਾੜਾ ਤੂੰ ਚੇਤਨਾ, ਤੇਰੇ ਨਾਲੋਂ ਚੰਗਾ ਕਿਵੇਂ ਹੋ ਗਿਆ ਪੱਥਰ, ਚਾਹੇ ਮੂਰਤੀ ਕਿਸੇ ਦੀ ਵੀ ਹੋਵੇ। ਇਹ ਚ ਗਿਆਨ ਹੈ, ਸਾਡੇ ਕੋਲੋਂ ਗਿਆਨ ਹੈ ਨਹੀਂ, ਇਸ ਕਰਕੇ ਸਾਡੇ ਨਾਲੋਂ ਸੁਪੀਰੀਅਰ ਹੈ, ਅਸੀਂ ਇਹਨੂੰ ਮੰਨਦੇ ਹਾਂ। ਸਾਡੇ ਕੋਲ ਚੀਜ਼ ਗਿਆਨ ਹੈ ਨਹੀਂ ਜਿਹੜਾ ਇਹਦੇ ਚੋਂ ਮਿਲਣਾ। ਜਿਹਦੇ ਕੋਲ ਚੀਜ਼ ਮਿਲੇ ਸਾਡੇ ਕੋਲ ਨਾ ਹੋਵੇ, ਉਹਦੀ ਕਦਰ ਫਿਰ ਕਰੀ ਦੀ ਹੁੰਦੀ ਹੈ। ਇਸ ਗੱਲ ਦੀ ਕਦਰ ਹੈ। ਇਹਦੇ ਵਿੱਚ ਤਾਂ ਹੈ ਨਹੀਂ ਉਹ ਫਿਰ, ਜਾਂ ਲੇਖ ਦੇ ਵਿੱਚੇ ਨਹੀਂ, ਲੇਖਤ ਵਿੱਚੇ ਨਹੀਂ ਹੈ ਉਹ। ਇਹ ਅੱਖਰ ਖਰ ਜਾਏਂਗੇ ਉਹ ਅੱਖਰ ਇਹਨਾਂ ਨਾ ਇਹ ਤਾਂ ਕਬੀਰ ਨੇ ਕਹਿਤੀ ਸੀ ਗੱਲ ਵੀ ਜੋ ਮੈਂ ਅੱਖਰ ਲਿਖ ਦਿੱਤੇ ਇਹਦੇ ਵਿੱਚ ਨਾ ਭਾਲ ਲਿਓ ਕਦੇ, ਇਹਦੇ ਵਿੱਚੋਂ ਲੱਭ ਲਾਂਗੇ ਅਸੀਂ। ਜੋ ਬੋਲਿਆ ਜਾਂਦਾ ਉਹ 'ਚ ਵੀ ਨਹੀਂ ਹੁੰਦਾ, ਉਹ 'ਚ ਵੀ ਗਿਆਨ ਨਹੀਂ ਹੁੰਦਾ। ਉਹ ਕੀ ਹੈ ਫਿਰ? ਉਹ ਤਾਂ ਬਿਨਾਂ ਕੰਨਾਂ ਤੇ ਜਾਂ ਸੁਣਦਾ ਉਹ ਹੁੰਦਾ, ਉਹ ਜਿਹੜੀ ਬਾਣੀ ਸੁਣਦੀ ਹੈ ਨਾ ਬਿਨਾਂ ਕੰਨਾਂ ਤੇ, ਉਹ ਹੀ ਉਹ ਹੁੰਦਾ। ਬਾਕੀ ਤਾਂ ਉਹਦੇ ਬਾਰੇ ਗਿਆਨ ਹੈ ਦੱਸਿਆ ਹੋਇਆ, ਉਹ ਤਾਂ ਮਿਲੂਗਾ ਡਾਇਰੈਕਟ ਕਿਸੇ ਨੂੰ ਜੇ ਮਿਲੂਗਾ। ਇਹ ਦੱਸਿਆ ਹੋਇਆ ਵੀ ਐਂ ਮਿਲਦਾ ਹੁੰਦਾ, ਜਿਹਨੂੰ ਮਿਲਿਆ ਉਹਨੇ ਦੱਸਿਆ ਵੀ ਇਹ ਤਰੀਕਾ ਜੁਗਤ ਹੈ। ਲੋਕ ਹੋਰ ਹੋਰ ਤਰੀਕੇ ਕਰਦੇ ਤੇ ਗਲਤ ਤਰੀਕੇ ਉਹ ਦੱਸਦੇ ਵੀ ਇਹ ਤਰੀਕੇ ਗਲਤ ਨੇ, ਆਹ ਤਰੀਕਾ ਠੀਕ ਹੈ, ਬਸ ਇੰਨਾ ਹੀ ਫਰਕ ਹੈ ਵੀ ਕਾਮਯਾਬ ਆਹ ਤਰੀਕਾ ਹੋਇਆ, ਆਹ ਵਿਧੀ ਕਾਮਯਾਬ ਹੋਈ ਹੈ, ਕਾਮਯਾਬ ਹੋਈ ਹੈ ਗੁਰਮਤਿ ਵਾਲੀ ਵਿਧੀ। ਇਹ ਵਿਧੀ ਸੁਣ ਕੇ ਜੱਟ ਰੋਟ ਭਗਤੀ ਲੱਗਾ। ਉਹ ਵਿਧੀ ਹੈ ਤਾਂ ਗੁਰਬਾਣੀ ਦੇ ਵਿੱਚ ਸਾਨੂੰ ਮਿਲਣ ਦੀ ਪ੍ਰਾਪਤੀ ਦੀ ਵਿਧੀ ਹੈ, ਗੁਰਬਾਣੀ ਵਿੱਚ ਨਹੀਂ ਹੈ ਕੁਝ। ਗੁਰਬਾਣੀ ਗਿਆਨ ਹੈ, ਵਿਧੀ ਹੈ, ਬਸ। ਜੇ ਕੁਝ ਹੈ ਤਾਂ ਵਿਧੀ ਹੈ। ਵਿਧੀ ਕਰਨੀ ਪਊ ਸਾਨੂੰ, ਸਮਝਣੀ ਪਊਗੀ, ਫਿਰ ਕਰਨੀ ਪਊਗੀ। ਵਿਧੀ ਨਾਲ ਉਹ ਪ੍ਰਾਪਤੀ ਵੀ ਹੋ ਜੂਗੀ। ਕੁਝ ਕਰਨਾ ਪਊ ਸਮਝ ਕੇ, ਜੋ ਸਮਝ ਲਿਆ ਉਹੀ ਕਰਨਾ ਪਊ। ਹੋਵੇ ਜੇ ਕਿਸੇ ਨੇ ਪ੍ਰਾਪਤੀ ਕਰਨੀ ਹੈ, ਜੇ ਇਦਾਂ ਹੀ ਧੂਪ ਬੱਤੀ ਜਗਾਉਣੀ ਹੈ ਤਾਂ ਜਗਾਉਂਦੇ ਰਹੋ, ਫਿਰ ਤਾਂ ਪ੍ਰਾਪਤੀ ਹੈ ਨਹੀਂ ਕੁਝ। ਫਿਰ ਤਾਂ ਮੂਰਤੀ ਪੂਜਾ ਵਾਲੀ ਉਹ ਗੱਲ ਹੈ, ਜਿਵੇਂ ਮੂਰਤੀ ਪੂਜਾ ਵਾਲੇ ਕਰਦੇ ਤੁਸੀਂ ਕਰੀ ਹੋ ਜਾਂਦੇ ਨੇ, ਲੱਭਦਾ ਕਿਸੇ ਨੂੰ ਕੀ ਹੈ? ਕੁਛ ਨਹੀਂ। ਹਕੀਕਤ ਹੈ ਕਿਸੇ ਨੂੰ ਕੁਛ ਨਹੀਂ ਲੱਭ ਰਿਹਾ, ਔਰ ਕੁਛ ਲੱਭਣ ਵਾਸਤੇ ਕਰ ਵੀ ਨਹੀਂ ਰਹੇ ਲੋਕ। ਮੰਗਾਂ ਵੀ ਦੁਨਿਆਵੀ ਨੇ, ਜਿਹੜੀਆਂ ਗੁਰਬਾਣੀ ਦੇ ਵਿੱਚ ਮੰਗਾਂ ਰਿਜੈਕਟ ਕੀਤੀਆਂ ਹੋਈਆਂ ਨੇ ਵੀ ਇਹ ਮਿਲਣੀਆਂ ਨਹੀਂ ਹਨ, ਇਦਾਂ ਮਿਲਦੀਆਂ ਨਹੀਂ, ਉਹ ਮੰਗਦੇ ਆ ਉੱਥੇ ਜਾ ਕੇ।
ਉਹ ਤਾਂ ਇਦਾਂ ਮਿਲਦੀਆਂ ਨਹੀਂ, ਉਹ ਤਾਂ ਆਪੇ ਦੇਈ ਜਾਂਦਾ, ਉਹ ਬਿਨਾਂ ਹੀ ਮੰਗੇ ਦੇਈ ਜਾਂਦਾ ਸਾਰਿਆਂ ਨੂੰ, ਉਹਦੇ 'ਚ ਕੋਈ ਨਹੀਂ ਫਰਕ ਪੈਣਾ ਹੈ। ਜਿਹੜੇ ਸੰਸਾਰੀ ਪਦਾਰਥ ਨੇ ਇਹਨਾਂ ਦਾ ਨਹੀਂ ਕੋਈ ਫਰਕ ਪੈਂਦਾ ਹੁੰਦਾ ਇਸ ਗੱਲ ਨੂੰ। ਇਹ ਤਾਂ ਧਾਰਮਿਕ ਬੰਦਿਆਂ ਨੂੰ ਸਮਾਂ ਘੱਟ ਦਿੰਦਾ ਹੁੰਦਾ, ਜ਼ਹਿਰ ਹੈ ਇਹ ਜਿਹੜੀ ਜ਼ਹਿਰ ਹੈ ਨਾ ਮਾਇਆ ਦੀ, ਧਾਰਮਿਕ ਬੰਦਿਆਂ ਨੂੰ ਤਾਂ ਘੱਟ ਦਿੰਦਾ ਹੁੰਦਾ ਉਹ, ਆਪਣੇ ਬੰਦਿਆਂ ਨੂੰ ਜ਼ਹਿਰ ਘੱਟ ਦੇਈਦੀ ਹੈ। ਜੇ ਉਹਨਾਂ ਨੇ ਜ਼ਿਆਦਾ ਜ਼ਹਿਰ ਖਾਣੀ ਹੈ ਫਿਰ ਛੱਡ ਦੇਣ ਗੁਰਦੁਆਰੇ ਜਾਣਾ, ਸਮਾਂ ਗੁਰੂ ਨੂੰ ਮੰਨਣਾ ਹੀ ਛੱਡ ਦੇਣ, ਫਿਰ ਜ਼ਹਿਰ ਜ਼ਿਆਦਾ ਮਿਲ ਜੂਗੀ। ਜੇ ਜ਼ਿਆਦਾ ਜ਼ਹਿਰ ਲੈਣੀ ਹੈ ਅੰਗਰੇਜ਼ਾਂ ਨੂੰ ਬਥੇਰੀ ਮਿਲਦੀ ਹੈ, ਹੈ ਨਹੀਂ। ਜਿਹੜੇ ਗੁਰਦੁਆਰੇ ਜਾਂਦੇ ਨੇ ਉਹਨਾਂ ਕੋਲ ਤਾਂ ਮਾਇਆ ਜ਼ਿਆਦਾ ਹੈ। ਜੇ ਜ਼ਹਿਰ ਖਾਣੀ ਹੈ ਫਿਰ ਛੱਡ ਦਿਓ, ਫਿਰ ਬਾਗੀ ਹੋ ਜਾਓ। ਡਾਕਟਰ ਕੋਲ ਜਾਏਂਗੇ, ਡਾਕਟਰ ਦਾ ਸਲਾਹ ਦਊਗਾ ਇਹ ਚੀਜ਼ ਨਾ ਖਾ, ਡਾਕਟਰ ਤਾਂ ਇਹੀ ਸਲਾਹ ਦਊਗਾ ਨਾ ਇਹ ਤੇ ਤਾਂ ਨੁਕਸਾਨ ਹੋਊਗਾ, ਇਹ ਨਹੀਂ ਖਾਣੀ। ਭਗਤ ਸਾਰੇ ਗਰੀਬ ਹੋਏ ਨੇ ਜਿੰਨੇ ਵੀ ਸੀਗੇ, ਉਹ ਕਹਿੰਦੇ ਗਰੀਬੀ ਗਦਾ ਹਮਾਰੀ। ਇਹ ਗਰੀਬੀ ਦੀ ਗਦਾ ਨਾਲੇ ਪਾਰ ਹੁੰਦਾ ਇਹ ਮਨ ਜਿੱਤਿਆ ਜਾਂਦਾ, ਉਦਾਂ ਨਹੀਂ ਜਿੱਤਿਆ ਜਾਂਦਾ। ਅਸੀਂ ਤਾਂ ਉਲਟਾ ਰਸਤਾ ਫੜ ਲਿਆ। ਔਰ ਰਵਿਦਾਸ ਨੇ ਕੀ ਕਿਹਾ? ਹਰ ਸਿਉ ਹੀਰਾ ਛਾੜ ਕੇ, ਹਰ ਦੀ ਗੱਲ ਚੱਲਦੀ ਹੈ ਨਾ ਹਰੀ ਦੀ। ਹਰ ਸਿਉ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇਰੇ ਨਾਲ ਦੋਜ਼ਖ ਜਾਏਂਗੇ ਸੱਚ ਭਗਤ ਰਵਿਦਾਸ। ਕਹਿੰਦਾ ਸੱਚ ਗੱਲ ਕਹਾਂ, ਸਾਰੇ ਦੋਜ਼ਖ ਜਾਣਗੇ ਜਿਹੜੇ ਹਰ ਨੂੰ ਛੱਡ ਕੇ ਹੋਰ ਕਿਸੇ ਚੀਜ਼ ਦੀ ਆਸ ਰੱਖਣਗੇ। ਜਿਹੜੇ ਗੁਰਦੁਆਰੇ ਜਾ ਕੇ ਹਰ ਨੂੰ ਛੱਡ ਕੇ ਹੋਰ ਕਿਸੇ ਚੀਜ਼ ਦੀ ਆਸ ਰੱਖਦੇ ਨੇ, ਦੋਜ਼ਖ ਜਾਣਗੇ ਹੀ ਜਾਣਗੇ। ਤਾਂ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਤਾਂ ਉਹ ਤਾਂ ਕਹਿੰਦਾ ਦੋਜ਼ਖ ਜਾਣਗੇ, ਤੁਸੀਂ ਉਹ ਤੋਂ ਹੋਰੇ ਕੁਝ ਮੰਗਦੇ ਹੋ ਜਾ ਕੇ। ਇਹਦਾ ਮਤਲਬ ਤੁਸੀਂ ਕੁਝ ਨਹੀਂ ਮੰਗਦੇ ਹੋਰ ਉਹ ਤੋਂ ਜਾ ਕੇ। ਜਿਹੜੇ ਗੁਰਦੁਆਰੇ ਅਰਦਾਸਾਂ ਕਰਾਉਂਦੇ ਨੇ, ਦੋਜ਼ਖ ਦੀ ਅਰਦਾਸ ਹੁੰਦੀ ਆ, ਉਹ ਹੋਰ ਨਹੀਂ ਕਰ ਸਕਦੀ ਹੁੰਦੀ। ਕਰੇ ਆਨ ਕੀ ਆਸ ਹੈ, ਆਸ ਲਿਖਿਆ ਮਿਲਦਾ ਨਹੀਂ ਹੈ, ਮਿਲਿਆ ਨਹੀਂ ਲਿਖਿਆ ਹੋਇਆ, ਮਿਲਿਆ ਮਿਲਦਾ ਕੁਝ ਨਹੀਂ, ਆਸ ਹੈ ਸਿਰਫ। ਇਹ ਆਸ ਦੋਜ਼ਖ ਲੈ ਜਾਂਦੀ ਹੈ ਜਿਹੜੀ ਅਸੀਂ ਆਸ ਰੱਖ ਕੇ ਗੁਰਦੁਆਰੇ ਜਾਂਦੇ ਹਾਂ, ਮਿਲਦਾ ਫਿਰ ਵੀ ਨਹੀਂ, ਇਹ ਭੁਲੇਖਾ ਹੈ। ਕਰੇ ਆਨ ਕੀ ਆਸ ਕਹਿ ਰਿਹਾ ਨਾ, ਹਰ ਸਿਉ ਹੀਰਾ ਛੱਡ ਕੇ ਕਰੇ ਆਨ ਕੀ ਆਸ, ਹੋਰ ਕਿਸੇ ਚੀਜ਼ ਦੀ ਆਸ ਰੱਖ ਕੇ ਜੇ ਗੁਰਦੁਆਰੇ ਜਾਂਦਾ ਜਾਂ ਅਰਦਾਸ ਕਰਾਉਂਦਾ, ਇਹ ਸੱਚੀ ਗੱਲ ਹੈ ਕਿ ਦੋਜ਼ਖ ਜਾਊਗਾ।
ਪ੍ਰਾਪਤੀ ਉਹਨੂੰ ਉਹ ਦੋਜ਼ਖ ਦੀ ਅਰਦਾਸ ਹੋ ਰਹੀ ਹੈ ਅਸਲ 'ਚ, ਦੋਜ਼ਖ ਦੀ ਭੁੱਖ ਹੈ। ਉਹਦੇ ਵੱਟੇ ਜੋ ਕਰਦਾ ਅਰਦਾਸ, ਦੋਜ਼ਖ ਮਿਲ ਜਾਣਾ ਉਹਨੂੰ, ਉਹ ਮਿਲੇ ਚਾਹੇ ਨਾ ਮਿਲੇ, ਜਿਹੜੀ ਅਰਦਾਸ ਕਰਨ ਗਿਆ ਦੋਜ਼ਖ ਜ਼ਰੂਰ ਮਿਲੂਗਾ। ਉਹ ਤਾਂ ਮਿਲਣਾ ਹੀ ਮਿਲਣਾ, ਉਹਨੂੰ ਨਹੀਂ ਕੋਈ ਹਟਾ ਸਕਦਾ ਦੋਜ਼ਖ ਨੂੰ। ਜਿਹੜੀ ਵਸਤੂ ਲੈਣ ਗਿਆ, ਖਬਰਾਂ ਉਹਦੇ ਪਹਿਲਾਂ ਹੀ ਹੋਵੇ ਲਿਖੀ ਹੋਈ, ਜੇ ਪਹਿਲਾਂ ਹੀ ਲਿਖੀ ਹੋਈ ਹੈ ਹੁਕਮ ਦੇ ਵਿੱਚ ਫਿਰ ਮਿਲ ਜਾਣੀ ਹੈ, ਜੇ ਨਹੀਂ ਲਿਖੀ ਹੋਈ ਨਹੀਂ ਮਿਲਣੀ। ਉਹ ਤਾਂ ਮਿਲਣੀ ਹੈ ਹੁਕਮ ਦੇ ਨਾਲ ਹੈ, ਜੋ ਪਹਿਲਾ ਪ੍ਰੋਗਰਾਮ ਹੈ ਉਹ ਤਾਂ ਉਹਦੇ ਮੁਤਾਬਕ ਹੀ ਮਿਲਣੀ ਹੈ, ਉਹ 'ਚ ਨਹੀਂ ਕੋਈ ਫਰਕ ਪੈਣਾ। ਦੋਜ਼ਖ ਜ਼ਰੂਰ ਵਾਧੇ 'ਚ ਮਿਲ ਗਿਆ, ਰੁੱਗੇ 'ਚ ਮਿਲ ਜਾਣਾ ਦੋਜ਼ਖ, ਰੁੱਗਾ ਦੋਜ਼ਖ ਦਾ ਮਿਲ ਜਾਣਾ ਉਹਨੂੰ, ਇਹ ਜ਼ਰੂਰ ਮਿਲ ਜਾਣਾ।
ਅਭੇਖ ਹਰੀ।
ਅਭੇਖ ਹਰੀ, ਕੋਈ ਭੇਖ ਨਹੀਂ ਹੈ ਹਰੀ ਦਾ ਹੁੰਦਾ। ਜੇ ਕੋਈ ਕਹੇ ਨਾ ਮੈਂ ਫਲਾਨਾ ਭੇਖ ਬਣਾ ਲਿਆ, ਇਹ ਹਰੀ ਵਰਗਾ ਭੇਖ ਹੈ, ਇਹ ਨਹੀਂ ਹੁੰਦਾ। ਜਾਂ ਜਨਮ ਹੀ ਨਹੀਂ ਲੈਂਦਾ ਭੇਖ ਉਹਦਾ ਕੀ ਹੋਣਾ, ਭੇਖ ਤਾਂ ਜਨਮ ਵਾਲੇ ਦਾ ਹੁੰਦਾ।
ਅਦੋਖ ਹਰੀ।
ਅਦੋਖ ਹਰੀ, ਕੁਝ ਕੋਈ ਦੋਖ ਨਹੀਂ ਹੈ। ਦੋਖ ਆਦਮੀ ਚ ਹੁੰਦਾ ਜਿਹੜਾ ਜਨਮ ਲੈਂਦਾ, ਜਦ ਦੋਖ ਪੈਂਦਾ ਜਦੇ ਜਨਮ ਲੈਂਦਾ। ਜਿੰਨਾ ਚਿਰ ਅਦੋਖ ਹੈ ਜਨਮ ਨਹੀਂ ਲੈਂਦਾ। ਜਿੰਨਾ ਚਿਰ ਇਹ 'ਚ ਦੋਖ ਹੈ ਜੀਵ ਚ ਨਾ, ਇਹ ਜੀਵ ਹੈ ਹਰੀ ਹੈ ਔਰ ਹਰੀ ਕੌਣ? ਜਿਆਦੇ ਸਾਬਤ ਜਿੰਨਾ ਚਿਰ ਸੱਚਖੰਡ ਦਾ ਵਾਸੀ ਹੈ ਉਹ ਹਰੀ ਹੈ। ਇਹ ਸੱਚਖੰਡ ਦਾ ਵਾਸੀ ਹੈ ਹਰੀ। ਜਿੰਨੇ ਸੱਚਖੰਡ ਦੇ ਵਾਸੀ ਨੇ ਭਗਤ, ਸਾਰਿਆਂ ਦਾ ਹੀ ਹੁਕਮ ਹੈ ਉਹ ਜਿਹੜਾ ਹਰੀ ਦੇ ਰੂਪ ਜਿਹਨੂੰ ਕਿਹਾ ਹੋਇਆ। ਸਾਰਿਆਂ ਦੀ ਇੱਛਾ ਇੱਕੋ ਹੀ ਹੈ ਸਾਰਿਆਂ ਦੀ। ਇਸੇ ਕਰਕੇ ਇੱਥੇ ਜਿਉਂਦੇ ਨੇ, ਇੱਛਾ ਪਰਮੇਸ਼ਰ ਦੀ ਇੱਛਾ ਦੇ ਮੁਤਾਬਕ ਮਿਲਾਉਣ ਦਾ ਮਤਲਬ ਇਹ ਹੈ, ਇੱਥੇ ਜਿਉਂਦੇ ਸੱਚ, ਇੱਥੇ ਬੈਠੇ ਹੀ ਸੱਚਖੰਡ ਚਲਾ ਜਾਂਦਾ। ਇੱਛਾ ਹੈ ਨਾ, ਇੱਛਾ ਜਿਹਦੇ ਸੱਚਖੰਡ ਨਾਲ ਮੇਲ ਖਾਂਦੀ ਉਹ ਸੱਚਖੰਡ ਦਾ ਵਾਸੀ ਹੈ। ਜਿਹਦੀ ਇੱਛਾ ਸੱਚਖੰਡ ਤੋਂ ਵਿਰੋਧ ਹੈ, ਕੁਦਰਤ ਤੋਂ ਵਿਰੋਧ ਜਿਹਦੀ ਇੱਛਾ ਹੈ ਉਹ ਨਰਕ 'ਚ ਹੈ। ਕੁਦਰਤ ਦੇ ਅਨੁਸਾਰ ਜਿਹਦੀ ਇੱਛਾ ਹੈ, ਜਿਹਨੂੰ ਭਾਣਾ ਮਿੱਠਾ ਲੱਗਦਾ, ਉਹ ਇੱਥੇ ਵੀ ਸੱਚਖੰਡ 'ਚ ਬੈਠਾ ਹੈ, ਐਵੇਂ ਭੁਲੇਖਾ ਹੈ। ਸਰੀਰ ਕਰਕੇ ਕਿਤੇ ਹੋਵੇ, ਮਨ ਕਰਕੇ ਸੱਚਖੰਡ 'ਚ। ਭਵ ਸਾਗਰ ਸੁਖ ਸਾਗਰ ਦੇ ਵਿੱਚ ਹੈ, ਇਹ ਕਿਹੜਾ ਬਾਹਰ ਹੈ? ਆ ਜਿਹੜਾ ਸੰਸਾਰ ਹੈ ਉਹਦੇ ਵਿੱਚ ਹੀ ਹੈ।